My name is Virender from USA India Today Newspaper and Sargam TV USA and I am also doing Marriagelagan.com We you will find girls and girls for you to marry and uh, you can call me anytime 510-943-8037 or you can email me circumtv at gmail.com or you can fill up your bio data on मैरिज लगन थैंक यू रिश्ते स्वर्ग में बनते हैं लेकिन धरती पर हम उन्हें मिलाते हैं मैरिज लगन डॉट कॉम ड्रीम इट बिलीव इट एंड मेक इट है मैरिज लगन इज अडिंग मैच मेकिंग सर्विसेज प्रोवाइडर वी ऑफर ट्रस्टेड एंड ऑथेंटिक मेट्रीमोनल प्रोफाइल्स फॉर दोस्ज हुआ लुकिंग फॉर राइट ऑफ ग्रूम्स फॉर मैरिज register at info@marriageleghen.com we cater for usa canada uk australia india fiji and Laura. for more information call 5109438037 paris metro vich hamlawar ne aurtaan te chaku naal hamla kar ditta hai jiha paris de republic metro station te shanivar subhare us samay dehshat phail gai jadon ik ਸਿਰਫ ਇਹ ਹਮਲਾਵਾਰ ਨੇ ਅਚਾਨਕ ਔਰਤਾਂ ਤੇ ਚਾਕੂ ਨਾਲ ਹਮਲਾ ਕਰਤਾ ਇਸ ਘਟਨਾ 'ਚ ਤਿੰਨ ਔਰਤਾਂ ਬੁਰੀ ਤਰ੍ਹਾਂ ਜ਼ਖਮੀ ਹੋ ਗਈਆਂ ਹਨ ਤੁਹਾਨੂੰ ਦੱਸਦੀ ਕਿ ਹਮਲਾਵਾਰ ਅਚਾਨਕ ਮੈਟਰੋ ਕੋਚ ਵਿੱਚ ਦਾਖਲ ਹੋਇਆ ਅਤੇ ਬਿਨਾਂ ਕਿਸੇ ਉਕਸਾਵੇ ਦੇ ਉੱਥੇ ਮੌਜੂਦ ਔਰਤਾਂ ਤੇ ਚਾਕੂ ਨਾਲ ਵਾਰ ਕਰਨੇ ਸ਼ੁਰੂ ਕਰ ਦਿੱਤੇ ਇਸ ਘਟਨਾ ਨੂੰ ਦੇਖ ਕੇ ਉੱਥੇ ਹਰ ਕੰਪ ਮਚ ਗਿਆ ਅਤੇ ਦਹਿਸ਼ਤ ਦਾ ਮਾਹੌਲ ਜਿਹੜਾ ਆਇਆ ਉੱਥੇ ਬਣ ਗਿਆ ਹਮਲੇ ਕਾਰਨ ਯਾਤਰੀਆਂ 'ਚ ਭਾਧੜਾ ਪੈ ਗਈਆਂ ਸੁਰੱਖਿਆ ਦੇ ਮੱਦੇਨਜ਼ਰ ਪੂਰੇ ਮੈਟਰੋ ਸਟੇਸ਼ਨ ਨੂੰ ਤੁਰੰਤ ਖਾਲੀ ਕਰਵਾ ਲਿਆ ਗਿਆ ਜ਼ਖਮੀਆਂ ਦੀ ਹਾਲਤ ਦੀ ਗੱਲ ਕਰੀਏ ਤਾਂ ਤਿੰਨ ਔਰਤਾਂ ਨੂੰ ਉਸੇ ਵੇਲੇ ਹਸਪਤਾਲ ਦੇ ਦਾਖਲ ਕਰਵਾਇਆ ਗਿਆ ਜਿੱਤੇ ਉਹਨਾਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ ਪੁਲਿਸ ਦੀ ਕਾਰਵਾਈ ਦੀ ਗੱਲ ਕਰੀਏ ਤਾਂ ਗ੍ਰਿਫਤਾਰੀ ਪੁਲਿਸ ਨੇ ਮੌਕੇ ਤੇ ਹੀ ਮੁਸਤਦੀ ਦੁਖਾਉਂਦੇ ਹੋਏ ਸ਼ੱਕੀ ਹਮਲਾਵਰ ਨੂੰ ਕਾਬੂ ਕਰ ਲਿਆ ਹੈ ਅਤੇ ਫਿਲਹਾਲ ਇਹ ਸਪਸ਼ਟ ਨਹੀਂ ਹੋ ਸਕਿਆ ਕਿ ਇਹ ਕੋਈ ਅੱਤਵਾਦੀ ਹਮਲਾ ਸੀ ਜਾਂ ਫਿਰ ਕਿਸੇ ਨਿੱਜੀ ਰੰਜਿਸ਼ ਦਾ ਨਤੀਜਾ ਸੀਸੀਟੀਵੀ ਦੀ ਜਾਂਚ ਵਿੱਚ ਸਾਹਮਣੇ ਆ ਰਿਹਾ ਹੈ ਕਿ ਪੁਲਿਸ ਹਮਲਾਵਰ ਦੇ ਇਰਾਦਿਆਂ ਦਾ ਪਤਾ ਲਗਾਉਣ ਵਿੱਚ ਲਈ ਸਟੇਸ਼ਨ ਤੇ ਲੱਗੇ ਕੈਮਰਿਆਂ ਦੀ ਫੁਟੇਜ ਕੰਗਾਲ ਰਹੀ ਏ ਅਤੇ ਮੌਜੂਦਾ ਸਥਿਤੀ ਨੂੰ ਦੇਖਦੇ ਹੋਏ ਪੈरिस ਪੁਲਿਸ ਅਨੁਸਾਰ ਹੁਣ ਸਥਿਤੀ ਕਾਬੂ ਦੇ ਵਿੱਚ ਹੈ ਅਤੇ ਲੋਕਾਂ ਨੂੰ ਅਫਵਾਹਾਂ ਤੋਂ ਬਚਤ ਦੀ ਸਲਾਹ ਦਿੱਤੀ ਗਈ ਏ ਹਾਲਾਂਕਿ ਇਸ ਘਟਨਾ ਨੇ ਜਨਤਕ ਥਾਵਾਂ ਤੇ ਸੁਰੱਖਿਆ ਪ੍ਰਬੰਧਾਂ ਤੇ ਮੋੜੇ ਸਵਾਲ ਖੜੇ ਕਰ ਦਿੱਤੇ ਹਨ ਕਿਉਂਕਿ ਅਚਾਨਕ ਮਹਿਲਾਵਾਂ ਉਤੇ ਹਮਲਾ ਹੋਣਾ ਇਹ ਕੋਈ ਚੰਗੀ ਗੱਲ ਤੇ ਹੈਗੀ ਨਹੀਂ ਇਹ ਇੱਕ ਸ਼ਰਮਨਾਕ ਘਟਨਾ ਜ਼ਰੂਰ ਹੈਗੀ ਆ ਕਿਉਂਕਿ ਫੌਰਨ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਹੁਣ ਦੇਖਣ ਨੂੰ ਮਿਲਣੀਆਂ ਸ਼ੁਰੂ ਹੋ ਗਈਆਂ ਪਹਿਲਾਂ ਤਾਂ ਇਹ ਦੂਸਰੇ ਕੰਟਰੀਆਂ ਦੇ ਵਿੱਚ ਬਦਿਸ਼ਾਂ ਦੇ ਵਿੱਚ ਜਾਂ ਆਹ ਤੇ ਪਾਕਿਸਤਾਨ ਵਰਗੇ ਸ਼ਹਿਰਾਂ ਦੇ ਦੇਸ਼ਾਂ ਦੇ ਵਿੱਚ ਹੀ ਦੇਖਣ ਨੂੰ ਮਿਲਦੀਆਂ ਸੀ ਲੇਕਿਨ ਹੁਣ ਤਾਂ ਯੂਰਪੀ ਦੇਸ਼ਾਂ ਦੇ ਵਿੱਚ ਵੀ ਇਸ ਤਰ੍ਹਾਂ ਦੀ ਘਟਨਾਵਾਂ ਹੁਣ ਆਮ ਹੁੰਦੀਆਂ ਹੀ ਨਜ਼ਰ ਆ ਰਹੀਆਂ ਨੇ ਤੁਸੀਂ ਕਿਸ ਤਰ੍ਹਾਂ ਦੇਖਦੇ ਇਸ ਵੀਡੀਓ ਨੂੰ ਆਪਣੇ ਸੁਝਾਅ ਜ਼ਰੂਰ ਦਿਓ ਹਾਈ ਫਰੈਂਡਸ ਹਾਈ ਜਨ ਮਾਈ ਨੇਮ ਇਜ਼ ਵਿਰੇਂਦਰ ਫਰੋਂ USA India Today Newspaper and Sargam TV, USA and I'm also doing Marriagelagan.com We you'll find girls and girls for you to marry and uh, you can call me anytime 510-943-8037 or you can email me circumtv at gmail.com or you can fill up your bio data on Marriagelagan.com. Thank you. रिश्ते स्वर्ग में बनते हैं लेकिन धरती आरोप हम उन्हें मिलाते हैं मैरिज लगन डॉट कॉम ड्रीम इट बिलीव इट एंड मेक इट है राइट ऑफ ग्रूम फॉर मैरिज रजिस्टर एट इन्फो एट मैरिज लगन डॉट कॉम वी केट ए फॉर यू एस ए कैनेडा यू के ऑस्ट्रेलिया इंडिया फिजी एंड लोरा मोर इन्फॉर्मेशन कॉल फाइव वन जीरो नाइन फोर थ्री एट जीरो थ्री सेवन